ਲੈ ਕੇ ਹਾਜ਼ਰ ਹਾਂ ਜੀ ਜੈਸੀ ਬਰਾੜ ਦੀ ਲਿਖੀ ਹੋਈ ਕਹਾਣੀ ਘੁੱਟੀ ਹੋਈ ਸੰਘੀ। ਘਰ ਕਿਵੇਂ ਦੱਸਦੀ, ਹੋਰ ਜਾਤ ਦਾ ਮੁੰਡਾ ਤੇ ਪਿਆਰ ਕਰਦੀ ਆਂ ਉਹਨੂੰ। ਗੋਲੀ ਮਾਰ ਦੇਣਗੇ ਮੈਨੂੰ ਤੇ ਨਾਲੇ ਉਹਨੂੰ। ਪਰ ਛੱਡ ਵੀ ਤਾਂ ਨਹੀਂ ਸਕਦੀ ਉਸ ਨੂੰ, ਨਾ ਮਾਪਿਆਂ ਨੂੰ। ਇੱਕ ਨੂੰ ਪਾਵਾਂਗੀ ਤਾਂ ਦੂਜਾ ਛੁੱਟ ਜਾਊਗਾ। ਉਹਦੇ ਮਾਂ-ਪਿਓ ਦਾ ਧਰਮ ਵੀ ਹੋਰ ਹੈ, ਕਿੱਥੇ ਮੰਨਣਾ। ਨਾ ਬਾਪੂ ਜੀ ਦਾ ਤਾਂ ਅੰਮ੍ਰਿਤ ਛਕਿਆ ਹੈ, ਕੀ ਪਤਾ ਮੰਨ ਜਾਣ, ਉਹਨੇ ਵੀ ਤਾਂ ਅੰਮ੍ਰਿਤ ਛਕ ਲਿਆ ਮੇਰੇ ਨਾਲ ਵਿਆਹ ਕਰਵਾਉਣ ਲਈ। ਇੱਕ ਤੇਰੇ ਘਰ ਦੇ ਧਰਮ ਦਾ ਰੌਲਾ ਨਾ ਪਾਉਣ। ਪਰ ਜਾਤ ਕਿਵੇਂ ਬਦਲਾਂ ਉਸਦੀ, ਧਰਮ ਤਾਂ ਬਦਲ ਲਿਆ। ਉਸਦੇ ਬਾਪੂ ਜੀ ਨੂੰ ਕਿਵੇਂ ਸਮਝਾਵਾਂ ਕਿ ਸਭ ਦੀ ਜਾਤ ਮਨੁੱਖ ਏ। ਕਿਵੇਂ ਦੱਸਾਂ ਉਹ ਬਾਬੇ ਨਾਨਕ ਦੀ ਜਾਤ 'ਚੋਂ ਏ, ਖੱਤਰੀ। ਕਿਵੇਂ ਮੰਨ ਜਾਣਗੇ, ਨਹੀਂ ਮੰਨਦੇ। ਮਾਂ ਰੋਵੇਗੀ, ਬਾਪੂ ਨੂੰ ਕਿਤੇ ਦਿਲ ਦਾ ਦੌਰਾ ਹੀ ਨਾ ਪੈ ਜਾਵੇ। ਪਰ ਉਹ ਵੀ ਹੈ ਵਿਚਾਰਾ ਜੋ ਮੈਨੂੰ ਜਾਨ ਤੋਂ ਵੱਧ ਪਿਆਰ ਕਰਦਾ ਹੈ ਤੇ ਮੇਰੇ ਨਾਲ ਵਿਆਹ ਨਾ ਹੋਇਆ ਤਾਂ ਮਰ ਜਾਵੇਗਾ। ਮਾਂ-ਪਿਓ ਦਾ ਇਕੱਲਾ-ਇਕੱਲਾ ਪੁੱਤ, ਜੇ ਉਹ ਮਰ ਗਿਆ ਉਸਦੇ ਮਾਂ-ਪਿਓ ਤਾਂ ਜਿਉਂਦੇ ਜੀ ਮਰ ਜਾਣਗੇ। ਕੀ ਕਰਾਂ, ਬਾਪੂ ਜੀ ਨਾਲ ਗੱਲ ਕਰਾਂ? ਸਵੇਰੇ ਉੱਠਦੇ ਇੰਨਾ ਕੁਝ ਸੋਚਦੀ ਨੇ ਮਾਂ ਨਾਲ ਗੱਲ ਕਰਨ ਦਾ ਫੈਸਲਾ ਕੀਤਾ। ਬੋਕਰ ਮਾਰ ਕੇ ਉਹ ਰੋਟੀਆਂ ਪਕਾਉਂਦੀ ਮਾਂ ਕੋਲ ਜਾ ਬੈਠੀ ਤੇ ਕਹਿੰਦੀ, ਮਾਂ, ਇੱਕ ਗੱਲ ਕਰਨੀ ਸੀ। ਮੈਨੂੰ ਮੁੰਡਾ ਪਸੰਦ ਐ, ਨਾਲ ਪੜ੍ਹਦਾ ਮੇਰੇ। ਮਾਂ ਨੇ ਰੋਟੀ ਵੇਲ ਕੇ ਤਵੇ 'ਤੇ ਪਾਉਂਦੇ ਉਸ ਕੰਨੀ ਝਾਕਦੇ ਕਿਹਾ, ਧੀਏ, ਮੇਰੇ ਕੋਲ ਗੱਲ ਕਰਤੀ ਤੂੰ ਆ, ਬੱਸ ਉੱਥੇ ਹੀ ਦੱਬ ਦੇ, ਨਹੀਂ ਤੇਰੇ ਪਿਓ ਨੇ ਤੈਨੂੰ ਕਾਲਜ 'ਚੋਂ ਹਟਾ ਲੈਣਾ ਤੇ ਮੈਂ ਨਹੀਂ ਚਾਹੁੰਦੀ ਕਿ ਤੂੰ ਮੇਰੇ ਵਾਂਗ ਪੜ੍ਹਾਈ ਵਿੱਚ ਵਿੱਚੇ ਹੀ ਛੱਡੇਂ। ਇੰਨਾ ਸਮਝ ਕੇ ਮਰਜ਼ੀ ਨਹੀਂ ਚੱਲਦੀ ਧੀਆਂ ਦੀ। ਉਹ ਅੱਖਾਂ ਭਰ ਮਾਂ ਕੋਲੋਂ ਉੱਠ ਗਈ ਤੇ ਜਾਤ ਧਰਮ ਵਾਲੀ ਗੱਲ ਤਾਂ ਹਾਲੇ ਉਸਨੇ ਕਰਨੀ ਸੀ। ਪਰ ਮਨਮਰਜ਼ੀ ਦਾ ਵਰ ਲੱਭਣਾ ਵੀ ਗੁਨਾਹ ਸੀ ਤੇ ਸ਼ਾਇਦ ਉਸਦੀ ਮਾਂ ਨੇ ਵੀ ਇਹੀ ਦੁੱਖ ਹੰਢਾਇਆ। ਇੰਨੇ ਨੂੰ ਉਸਦੇ ਬਾਪੂ ਜੀ ਬਾਹਰੋਂ ਆਏ ਤੇ ਕਹਿੰਦੇ, ਦੇਖ ਗੁੱਡੀ, ਮੈਂ ਤੇਰੇ ਪਸੰਦ ਦਾ ਸੂਟ ਲੈ ਕੇ ਆਇਆਂ। ਗੁੱਡੀ ਨੇ ਅੱਖਾਂ ਪੂੰਝ ਕੇ ਸੂਟ ਵਾਲਾ ਲਿਫ਼ਾਫ਼ਾ ਫੜਦੇ ਕਿਹਾ, ਅੱਛਾ ਬਾਪੂ, ਐਂ ਦੱਸ ਤੈਨੂੰ ਕਿਵੇਂ ਪਤਾ ਕਿ ਆਹੀ ਸੂਟ ਪਸੰਦ ਸੀ ਮੈਨੂੰ? ਗੁੱਡੀ ਦੇ ਬਾਪੂ ਨੇ ਪਾਣੀ ਪੀਂਦੇ ਹੋਏ ਕਿਹਾ, ਬਾਪੂ ਆਂ ਪੁੱਤ ਤੇਰਾ, ਚਿਹਰਾ ਪੜ੍ਹ ਕੇ ਦੱਸ ਸਕਦਾਂ ਕੀ ਪਸੰਦ ਕੀ ਨਾਪਸੰਦ ਏ ਤੈਨੂੰ।
ਗੁੱਡੀ ਬਾਪੂ ਦੀ ਗੱਲ ਸੁਣ ਮਨ 'ਚ ਸੋਚ ਰਹੀ ਸੀ ਕਿ ਕਾਸ਼ ਬਾਪੂ ਤੂੰ ਬਿਨਾਂ ਕਹੇ ਮੇਰਾ ਮਨ ਪੜ੍ਹ ਲਵੇਂ ਤੇ ਮੈਨੂੰ ਉਸਦੇ ਲੜ ਲਾ ਦੇਵੇਂ, ਜਾਤਾਂ-ਪਾਤਾਂ ਤੋਂ ਪਰੇ ਹੋ ਕੇ। ਤੈਨੂੰ ਪਤਾ ਮੈਂ ਜਾਤਾਂ-ਪਾਤਾਂ ਨਹੀਂ ਪਸੰਦ ਕਰਦੀ। ਗੁੱਡੀ ਬਿਨਾਂ ਕੁਝ ਕਹੇ ਸੂਟ ਲੈ ਕੇ ਅੰਦਰ ਕਮਰੇ ਵੱਲ ਚੱਲ ਪਈ। ਉਮੀਦ ਕਰਦੇ ਹਾਂ ਕਿ ਕਹਾਣੀ ਪਸੰਦ ਆਈ ਹੋਵੇਗੀ, ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ, ਮਿਲਦੇ ਹਾਂ ਅਗਲੀ ਕਹਾਣੀ ਨਾਲ।